ਪ੍ਰਤਾ ਜੀ ਜੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਹੱਥ ਜੋੜ ਕੇ ਸਤਿਗੁਰਾਂ ਨੂੰ ਸੀਸ ਸੁਕਾ ਕੇ ਪਰਮ ਸਤਕਾਰ ਸਹਿਤ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਸ ਪਾਵਨ ਸਥਾਨ ਤੇ ਮਿਸਲ ਸ਼ਹੀਦਾਂ ਤਰਨਵਾਲ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਵੱਡੇ ਮੁਖੀ ਸਹਿਬਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਸਿੰਘ ਸਾਹਿਬ ਬਾਬਾ ਮਖਨ ਸਿੰਘ ਸਾਹਿਬ ਜੀ ਅਤੇ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਗੱਜਨ ਸਿੰਘ ਸਾਹਿਬ ਜੀ ਦੀ ਮਿੱਠੀ ਪਿਆਰੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ ਗੁਰਮਖੂਵੇ ਸਾਰੀ ਦੀ ਸਾਰੀ ਧਰਤੀ ਸ਼ਹੀਦਾ ਦੀ ਧਰਤੀ ਹੈ ਜਿਹੜੇ ਆਸ-ਪਾਸ ਦੇ ਕਈ ਪਿੰਡ ਨੇ ਇਨ ਸਾਰੇ ਪਿੰਡਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਕੋਈ ਵੀ ਕਣ ਐਸਾ ਨਹੀਂ ਕੋਈ ਵੀ ਥਾਇਸੀ ਨਹੀਂ ਕਿ ਜਿੱਥੇ ਸ਼ਹੀਦਾਂ ਦਾ ਧਰਮ ਜੋਤ ਕਰਦਿਆਂ ਹੋਇਆ ਖੂਨ ਨਾ ਡੋਲਿਆ ਹੋਵੇ ਇਸ ਧਰਤੀ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਆਪਣਾ ਪਵਿੱਤਰ ਫੌਂਡੋਰ ਤੇ ਪਵਿੱਤਰ ਕੀਤਾ ਔਰ ਜਿਹੜੀਆਂ ਸ਼ਹਾਦਤਾਂ ਹੋਈਆਂ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਔਰ ਪੰਥ ਦੇ ਮਾਣ ਮਰਿਆਦਾ ਨੂੰ ਬਚਾਉਣ ਵਾਸਤੇ ਪੰਥ ਦੇ ਮਾਣ ਮਰਿਆਦਾ ਨੂੰ ਉੱਚਾ ਰੱਖਣ ਵਾਸਤੇ ਸ਼ਹਾਦਤਾਂ ਹੋਈਆਂ ਕੌਣ ਸਾਨੂੰ ਸ਼ਹਾਦਤਾਂ ਪਾਉਣ ਵਾਲੇ ਗੁਰਮੁਖੋ ਸ਼ਹਾਦਤਾਂ ਪਾਉਣ ਵਾਲੇ ਇਹ ਇਹ ਨਾਨਕ ਸਿੰਘ ਫੌਜਾ ਸਾਹਿਬ ਮੈਂ ਰਸਤੇ ਵਿੱਚ ਆਉਂਦਾ ਹੋਇਆ ਮਾਨਜੋਗ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਹੋਰਾਂ ਨੂੰ ਸੁਣ ਰਿਹਾ ਸਾਂ ਬੜੇ ਵਿਸਥਾਰ ਦੇ ਨਾਲ ਉਹਨਾਂ ਨੇ ਜਿੱਥੇ ਬੁੱਢਾ ਦਲ ਦਾ ਜ਼ਿਕਰ ਕੀਤਾ ਉੱਥੇ ਤਰਨਾ ਦਲ ਦੇ ਵੱਡੇ ਜਥੇਦਾਰ ਸਹਿਬਾਨਾਂ ਦਾ ਬੜੇ ਵਿਸਥਾਰ ਦੇ ਨਾਲ ਉਹਨਾਂ ਨੇ ਬੜੇ ਸਤਿਕਾਰ ਸਹਿਤ ਜ਼ਿਕਰ ਕੀਤਾ ਦਾਲਾ ਪੰਥਾ ਦੇ ਜਥੇ ਬੰਦੀਆਂ ਦੇ ਇਕੱਠੇ ਹੋਣ ਵਾਸਤੇ ਉਹਨਾਂ ਨੇ ਇੱਕ ਹੋਕਾ ਦਿੱਤਾ ਹੈ ਕਿ ਅਸੀਂ ਸਾਰੇ ਆਪਸ ਵਿੱਚ ਇਕੱਠੇ ਹੋਈਏ ਅਸੀਂ ਸਾਰੇ ਆਪਸ ਵਿੱਚ ਇੱਕ ਪਾ ਰੱਖੀਏ ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਹੀ ਦਾਲਾ ਪੰਥ ਜੇਕਰ ਵਕ ਵਕ ਹੋਇਆ ਕਰਦੇ ਸਨ ਮਿਸਲਾਂ ਦੇ ਰੂਪ ਵਿੱਚ ਜੇਕਰ ਸਿੰਘ ਰਿਆ ਕਰਦੇ ਸਨ ਤੇ ਜਦੋਂ ਵੀ ਕੌਮ ਉੱਤੇ ਕਿਸੇ ਪ੍ਰਕਾਰ ਦੀ ਕੋਈ ਭੀੜਾ ਬਣਦੀ ਸੀ ਤੇ ਸਮੁੱਚਾ ਪੰਥ ਇੱਕ ਨਿਸ਼ਾਨ ਦੇ ਹੇਠਾਂ ਇਕੱਤਰ ਹੋਇਆ ਕਰਦਾ ਸੀ ਤੇ ਗੁਰਮਖੋ ਅੱਜ ਵੀ ਲੋੜ ਹੈ ਅੱਜ ਵੀ ਜੇਕਰ ਪੰਥ ਨੂੰ ਤੁਹਾਡੇ ਲੋੜ ਪਈ ਤੇ ਤੁਹਾਨੂੰ ਇੱਕ ਨਿਸ਼ਾਨ ਦੇ ਹੇਠਾਂ ਇਕੱਤਰ ਹੋਣਾ ਚਾਹੀਦਾ ਹੈ ਸਮੁੱਚੇ ਪੰਥ ਨੂੰ ਇੱਕੇ ਦੇ ਸੂਤ ਵਿੱਚ ਪਰੋਇਆ ਜਾਣਾ ਚਾਹੀਦਾ ਹੈ ਜਿੰਨਾ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ ਲਹਿਣ ਸਿੰਘ ਜਥੇਬੰਦੀ ਮਿਸਲ ਸ਼ਹੀਦਾਂ ਕਰਨ ਦਾ ਦਲ ਦੇ ਮੁਖੀ ਮੈਂ ਬੇਨਤੀ ਕਰ ਰਿਹਾ ਸਾ ਕਿ ਇਹ ਉਹੀ ਨਿਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਹਾਂ ਸਿੰਘ ਫੌਜਾਂ ਨੇ ਪੰਥ ਦੀਆਂ ਮਾਣ ਮਰਿਆ ਦਾਮਾਂ ਨੂੰ ਕਾਇਮ ਰੱਖਣ ਵਾਸਤੇ ਬਚਾਉਣ ਵਾਸਤੇ ਉੱਚੀਆਂ ਰੱਖਣ ਵਾਸਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ ਜਿਨ੍ਹਾਂ ਬਾਰੇ ਇਤਿਹਾਸ ਦਾ ਜ਼ਿਕਰ ਹੈ ਜੰਗਲਾਂ ਵਿੱਚ ਰਹਿਣਾ ਘੋੜਿਆਂ ਦੀਆਂ ਪਾਟੀਆਂ ਤੇ ਰਹਿਣਾ ਭੁੱਜੇ ਹੋਏ ਛੋਲੇ ਚੰਬ ਕੇ ਗੁਜ਼ਾਰਾ ਕਰਨਾ ਫਟੇ ਹੋਏ ਚੋਲੇ ਪਹਿਨਣੇ ਔਰ ਜਿਹੜੀਆਂ ਗਾਤਰੇ ਤਲਵਾਰਾਂ ਹੋਇਆ ਕਰਦੀਆਂ ਸਨ ਉਹਨਾਂ ਤੇ ਮਿਆਰ ਵਿੱਚ ਕੁੱਤੇ ਹੋਇਆ ਕਰਦੇ ਸਨ ਅਹਿਮਦ ਸ਼ਾਹ ਬਦਾਲੀ ਨੇ ਜ਼ਖਰੀਆ ਖਾਨ ਨੂੰ ਇਹ ਸਵਾਲ ਪੁੱਛਿਆ ਸੀ ਕਿ ਕੌਣ ਨੇ ਜਿਹੜੇ ਸਾਡੇ ਕਾਫਲਿਆਂ ਨੂੰ ਲੁੱਟਦੇ ਨੇ ਕਿ ਜ਼ਕਰਿਆ ਖਾਨ ਨੇ ਕਿਹਾ ਸੀ ਕਿ ਇਹ ਸਿੰਘ ਨੇ ਕਹਿੰਦੇ ਸਿੰਘ ਨੇ ਇਹਨਾਂ ਦਾ ਮੁਰਸ਼ਿਦ ਕੌਣ ਹੈ ਉਹ ਕਹਿੰਦੇ ਕਿ ਮੁਰਸ਼ਿਦ ਇਨਕਾ ਬਲੀ ਭਇਓ ਹੈ ਇਨਕੋ ਆਪੇ ਹਿਯਾਤ ਦਿਓ ਹੈ ਕਿ ਇਹਨਾਂ ਦਾ ਮੁਰਸ਼ਿਦ ਕਲਗੀਧਰ ਪਾਤਸ਼ਾਹ ਹੈ ਇਹਨਾਂ ਦਾ ਮੁਰਸ਼ਿਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਉਹਨੇ ਇਹਨਾਂ ਨੂੰ ਖੰਡੇ ਬਾਟੇ ਦੀ ਪਾਹੁ ਦਿੱਤੀ ਹੈ ਅਮਤ ਸ਼ਕਾਇਆ ਹੈ ਇਹ ਕਦੇ ਮਾਰ ਨਹੀਂ ਸਕਦੇ ਤੇ بڑے ਪਹਿਲਵਾਨ ਨੇ ਸੋ ਨਿਹਾਲ ਵਾਤ ਪਿਆ ਕਣ ਕਹਿੰਦੇ ਕਿ ਤਾਕਤ ਕਿੱਥੋਂ ਮਿਲਦੀ ਹੈ ਕਹਿੰਦੇ ਸੱਚ ਕਾਣ ਸ੍ਰੀ ਹਰਮੰਦਰ ਸਾਹਿਬ ਤੋਂ ਉਹtheta ਜਾਂਦੇ ਨੇ ਵੱਡੇ ਫੱਟੇ ਹੋਣ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੇ ਨੇ ਸ਼ਰੀਰ 'ਚ ਤਾਕਤ ਆ ਜਾਂਦੀ ਹੈ ਹਰਮੰਦਰ ਸਾਹਿਬ ਜਾਂਦੇ ਨੇ ਮੱਥਾ ਟੇਕਦੇ ਨੇ ਬਾਣੀ ਪੜ੍ਹਦੇ ਨੇ ਤੇ ਆਤਮਾ ਪਹਿਲਵਾਨ ਹੋ ਜਾਂਦੀ ਹੈ ਉਹ ਕਹਿੰਦਾ ਖਾਰ ਦੇ ਕੀ ਨੇ ਕਹਿੰਦੇ ਪੁੱਜੇ ਹੋ ਸ਼ੋਲੇ ਰਹਿੰਦੇ ਕਿੱਥੇ ਨੇ ਜੰਗਲਾਂ 'ਚ ਸਮਦੇ ਕਿੱਥੇ ਨੇ ਘੋੜਿਆਂ ਦੀਆਂ ਕਾਠੀਆਂ 'ਤੇ ਰਹਿਣਾ ਕਹਿੰਦੇ ਕਿ ਇਹਨਾਂ ਨੂੰ ਅਬਰਸਤ ਜਿਹੜੀ ਹੈ ਜਿਹੜਾ ਦਾਣਾ ਉਹ ਕਿੱਥੋਂ ਮਿਲਦਾ ਹੈ ਲੰਗਰ ਕਿੱਥੋਂ ਮਿਲਦਾ ਹੈ ਉਹ ਜ਼ਕਰਿਆ ਖਾਨ ਕਹਿੰਦਾ ਕਿ ਮੈਨੂੰ ਇਹ ਤੇ ਨਹੀਂ ਪਤਾ ਕਿ ਇਹਨਾਂ ਨੂੰ ਦਾਣਾ ਕਿੱਥੋਂ ਮਿਲਦਾ ਹੈ ਰਸਣ ਕਿੱਥੋਂ ਮਿਲਦਾ ਹੈ ਪਰ ਮਨ ਨੂੰ ਇਹ ਪਤਾ ਹੈ ਕਿ ਜਦ ਵੀ ਰਾਸ਼ਨ ਤਿਆਰ ਕਰਦੇ ਲੰਗਰ ਤਿਆਰ ਕਰਦੇ ਨੇ ਆਵਾਜ਼ਾਂ ਦੇ ਕੇ ਛਕਦੇ ਨੇ ਦੇਤ ਆਵਾਜ਼ਾਂ ਭੁੱਖਾ ਕੋਈ ਆਵੋ ਦੇਖ ਤਿਆਰ ਗੁਰੂ ਹੋਈ ਕਹਿੰਦੇ ਫੇਰ ਕਿ ਕਿ ਜੇ ਕੋਈ ਭੁੱਖਾ ਹੋਵੇ ਤੇ ਉਹ ਲੰਗਰ ਛਕਣ ਵਾਸਤੇ ਜਾਂਦਾ ਹੈ ਕਹਿੰਦੇ ਹਾਂ ਜਾਂਦਾ ਹੈ ਔਰ ਲੰਗਰ ਛਕਣ ਵਾਲਿਆਂ ਕੋ ਸਾਡੇ ਸਿਪਾਹੀ ਵੀ ਜਾਂਦੇ ਨੇ ਮੁਗਲ ਸੈਨਾ ਦੇ ਸਿਪਾਹੀ ਕਹਿੰਦੇ ਉਹਨਾਂ ਨੂੰ ਮਿਸ਼ਕਾਉਂਦੇ ਨੇ ਕਹਿੰਦੇ ਜੀ ਬੜੇ ਆਦਰ ਨਾਲ ਕਿੰਦੇ ਲੜਨਾ ਇੱਕ ਬੂਜੇ ਦੇ ਸਾਹਮਣੇ ਹੋਣਾ ਤੇ ਸ਼ਾਮ ਨੂੰ ਘਰ ਗਿਆ ਨੂੰ ਪੰਗਤ ਵਿੱਚ ਬਿਠਾ ਕੇ ਤੇ ਸਤਕਾਰ ਨਾਲ ਲੰਗਰ ਛਕਾਉਣਾ ਕਿੰਦੇ ਜੇਕਰ ਲੰਗਰ ਕੋਈ ਸਾਰਾ ਸ਼ਕਲ ਹੈ ਕਿੰਦੇ ਫੇਰੇ ਕਹਿੰਦੇ ਨੇ ਕਿ ਬੱਚੇ ਦਾਣਾ ਤੋਂ ਆਪ ਖਲੇ ਹੈ ਨਾਹੀਂ ਤੋਂ ਲੰਗਰ ਮਸਤ ਬਤਾਇਆ ਹੈ ਕਿੰਦੇ ਕਿ ਲੰਗਰ ਮਸਤ ਹੋ ਗਿਆ ਕਹਿ ਕੇ ਤੇ ਸਮਝਾਂਦੇ ਹਨ ਪ੍ਰਮੁੱਖ ਅਮਦ ਸ਼ੌਕ ਅਪਦਾਰਨੀ ਦੇ ਇਹ ਸ਼ਬਦ ਉਹ ਕਹਿੰਦੇ ਕਿ ਸਿੰਘ ਲੋਹੇ ਦਾ ਕਿਲਾ ਨੇ ਦੁਨੀਆ ਤੇ ਕੋਈ ਵੀ ਤਾਕਤ ਕਦੇ ਸਿੰਘਾਂ ਨੂੰ ਖਤਮ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦੀ ਪਰ ਗੁਰਮੁਖੋ ਬੜੇ ਵੱਡੇ ਜ਼ਰੂਰਤ ਹੈ ਅੱਜ ਸਾਨੂੰ ਸਾਰਿਆਂ ਨੂੰ ਇੱਕੇ ਦੇ ਸੂਤ ਵਿੱਚ ਪਰੋਏ ਜਾਣ ਦੀ ਕਿਉਂਕਿ ਇੱਕਤਾ ਵਿੱਚ ਹੀ ਸਾਡਾ ਸਭ ਦਾ ਬਲ ਬਣਨਾ ਹੈ। ਏਕਤਾ ਦੇ ਵਿੱਚ ਹੀ ਬੈਠ ਕੇ ਗੁਰਮਤਿ ਹੋ ਸਕਦੇ ਨੇ। ਏਕਤਾ ਦੇ ਵਿੱਚ ਹੀ ਬੈਠ ਕੇ ਉਹਨਾਂ ਗੁਰਮਤਿਆਂ ਤੇ ਪਹਿਰਾ ਦਿੱਤਾ ਜਾ ਸਕਦਾ ਹੈ ਕਿਉਂਕਿ ਬਹੁਤ ਵੱਡਾ ਜੋਰ ਲੱਗਾ ਹੈ ਸੋਸ਼ਲ ਮੀਡੀਆ ਦੇ ਉੱਤੇ ਸਾਰਿਆਂ ਨੂੰ ਭੰਡਿਆ ਜਾ ਰਿਹਾ ਹੈ। ਨਿਹੰਗ ਸਿੰਘ ਫੌਜਾਂ ਦੇ ਵੀ ਕਿਰਦਾਰ ਖੁਸ਼ੀ ਕੀਤੀ ਜਾਂਦੀ ਹੈ। ਦਸਮ ਦੇ ਬਾਣੀ ਦਾ ਨਰਾਦਰ ਭਰੀਆਂ ਗੱਲਾਂ ਦੇ ਕੇ ਤੇ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ। ਗੁਰੂ ਕੇ ਸਰੋਵਰਾਂ ਦਾ ਨਿਰਾਦਰ ਕੀਤਾ ਜਾਂਦਾ ਹੈ ਗੁਰੂ ਕੇ ਅਸਥਾਨਾਂ ਦਾ ਨਿਰਾਦਰ ਕੀਤਾ ਜਾਂਦਾ ਹੈ ਤੇ ਗੁਰਮੁਖੋ ਜੈਕਾਰ ਜਿਨ੍ਹਾਂ ਮਹਾਨ ਸ਼ਹੀਦਾਂ ਦੇ ਅਸਥਾਨ ਤੇ ਆਪਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਆ ਉਹਨਾਂ ਮਹਾਨ ਸ਼ਹੀਦਾਂ ਨੇ ਪੰਥ ਦੀਆਂ ਪਰੰਪਰਾਵਾਂ ਨੂੰ ਪੰਥ ਦੀਆਂ ਮਾਣ ਮਰਿਆਦਾਂ ਨੂੰ ਉੱਚਾ ਚੁੱਕਣ ਵਾਸਤੇ ਉੱਚਾ ਰੱਖਣ ਵਾਸਤੇ ਉਹਨਾਂ ਮਰਿਆਦਾਂ ਨੂੰ ਬਚਾਉਣ ਵਾਸਤੇ ਇਹਨਾਂ ਮਹਾਨ ਸ਼ਹੀਦਾਂ ਨੇ ਆਪਣਾ ਪਵਿੱਤਰ ਘੁੰਡੋਰ ਕੇ ਤੇ ਪੰਥ ਦੇ ਚੜ੍ਹਦੇ ਕਰਾ ਵਾਸਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ ਸੋ ਸਮੁੱਚੇ ਪੰਥ ਨੂੰ ਇੱਕ ਹੋਣ ਦੀ ਲੋੜ ਹੈ ਇੱਕ ਨਿਸ਼ਾਨ ਦੇ ਹੇਠ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਹੈ ਮੈਂ ਸੋਣਿਆ ਹਸਾਰਾ ਬਾਬਾ ਬਲਬੀਰ ਸਿੰਘ ਸਾਹਿਬ ਜੀ ਹੋਰੋਂ ਰਸਤੇ ਵਿੱਚ ਆਉਂਦਿਆਂ ਹੋਏ ਬਹੁਤ ਵਧੀਆ ਕੰਮ ਦੇ ਨਾਲ ਉਹਨਾਂ ਦੇ ਜਿਹੜਾ ਸੁਨੇਹਾ ਹੈ ਉਹ ਦਿੱਤਾ ਔਰ ਜਥੇਬੰਦੀਆਂ ਬੁੱਟਾ ਦਲ ਤੇ ਧਰਨਾ ਦਲ ਜੇ ਇਹ ਕਹਿ ਲਈਏ ਕਿ ਸਿੱਖੀ ਦੇ ਆਦਤੋਂ ਚਲੀਆਂ ਆਉਂਦੀਆਂ ਤੇ ਕੋਈ ਰੱਤ ਕੱਤ ਨਹੀਂ ਹੈ। ਸਵਾਤ ਵਰਸਾ ਜੋ ਕਰਕੇ ਇਹਨਾਂ ਦਲਾ ਪੰਥਾਂ ਦੇ ਚੜ੍ਹਦੇ ਪੈਰਾ ਵਾਸਤੇ ਆਪਾਂ ਵੀ ਸਾਰੇ ਯਤਨਸ਼ੀਲ ਹੋਈਏ। ਇਹ ਸਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਉਹਨਾਂ ਮਹਾਨ ਖਾਨੋਂ ਹੈ। ਖੰਡੇ ਬਾਟੇ ਦੀ ਪਾਹੁਲ ਜਿਨ੍ਹਾਂ ਨੇ ਮੈਨਸ਼ਕੀ ਉਹ ਖੰਡੇ ਬਾਟੇ ਦੀ ਪਾਹੁਲ ਸ਼ੱਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਸਰ ਕਰਨ ਦਾ ਜੀਵਨ ਮੁਸਫਰ ਕਰਨ ਦਾ ਯਤਨ ਕਰੀਏ ਜਿਨ੍ਹਾਂ ਨੇ ਬੱਟ ਦੀ ਪਾਬਲ ਸ਼ਕੀ ਹੈ ਉਹ ਭਾਗਾਂ ਵਾਲੇ ਨੇ ਸ਼ੁਕਰਾਨਾ ਸਤਿਗੁਰੂ ਜੀ ਦਾ ਅਸ਼ਿਸ਼ ਕੀਤਾ ਸਿੰਘਾਂ ਦਾ ਧੰਨਵਾਦ ਆਪ ਸਮੂਹੀ ਸੰਗਤ ਦਾ ਮਾਪੁਰਖਾਂ ਦਾ ਸਿੰਘ ਸਾਹਿਬ ਮਿਸਰ ਸ਼ਹੀਦਾ ਕਰਨਾਲ ਦਾ ਬਾਬਾ ਬਕਾਲਾ ਸਾਹਿਬ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਸਾਹਿਬ ਜੀ ਜੋ ਕਿ ਬਹੁਤ ਹੀ ਚੜ੍ਹਦੇ ਕਲਾ ਦੇ ਨਾਲ ਦਰਪੰਥ ਦੀ ਜਿਹੜੀ ਸੇਵਾ ਸੰਭਾਲ ਹੈ ਪੰਥ ਦੀਆਂ ਸੇਵਾਵਾਂ ਨੇ ਉਹ ਕਰ ਰਹੇ ਨੇ ਆਪਾਂ ਸਾਰੇ ਨਤਨ ਕਰਕੇ ਮੰਨ ਕਰਕੇ ਧਨ ਕਰਕੇ ਦਲਾ ਪੰਥਾਂ ਨੂੰ ਸਹਿਯੋਗ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ